ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਗੁਰਦਾਸ ਮਾਨ ਸਾਹਿਬ ਦੀ। ਦੀ ਲੱਲਨ ਟੌਪ ਚੈਨਲ ਸਾਰਿਆਂ ਨੇ ਸੁਣਿਆ ਹੋਣਾ, ਸਾਰਿਆਂ ਨੇ ਦੇਖਿਆ ਹੋਣਾ। ਉਹਦੇ ਵਿੱਚ ਮਾਨ ਸਾਹਿਬ ਦਾ ਇੰਟਰਵਿਊ ਆਇਆ। ਇੰਟਰਵਿਊ ਵਾਲੇ ਬਾਈ ਨੇ ਜਦੋਂ ਮਾਨ ਸਾਹਿਬ ਨੂੰ ਯਾਦ ਕਰਵਾਇਆ, ਪੁੱਛਿਆ ਕਿ ਉਹ ਕੀ ਕਿੱਸਾ ਸੀਗਾ, ਕਿਸਮਤ ਦਾ ਖੇਡ ਸੀ ਜਾਂ ਕੀ ਸੀ, ਜਦੋਂ ਤੁਹਾਨੂੰ ਪੁਲਿਸ ਨੇ ਘੇਰਿਆ, ਬਸ ਫਾਇਰਿੰਗ ਨਹੀਂ ਕੀਤੀ। ਤਾਂ ਮਾਨ ਸਾਹਿਬ ਯਾਦ ਕਰਦੇ ਨੇ, ਉਹ ਮੇਰੇ ਸਾਈਂ, ਉਹ ਮੇਰੇ ਸਾਈਂ। ਮਾਨ ਸਾਹਿਬ ਸਾਈਂ ਜੀ ਨੂੰ ਯਾਦ ਕਰਕੇ ਉਹ ਆਪਣਾ ਕਿੱਸਾ ਸੁਣਾਉਂਦੇ ਨੇ। ਕਹਿੰਦੇ ਨੇ ਕਿ ਉਸ ਰਾਤ ਅਸੀਂ ਪ੍ਰੋਗਰਾਮ ਲਗਾ ਕੇ ਨਿਕਲੇ ਸੀ ਲੇਟ ਨਾਈਟ। ਕਹਿੰਦੇ ਸਾਡਾ ਜਿਹੜਾ ਗਰੁੱਪ ਸੀ ਸਾਰਾ ਉਹ ਅਲੱਗ ਸੀ ਗੱਡੀ ਦੇ ਵਿੱਚ, ਤੇ ਮੇਰੀ ਗੱਡੀ ਦੇ ਵਿੱਚ ਕਹਿੰਦੇ ਸਿਰਫ ਮੈਂ ਤੇ ਮੇਰੇ ਨਾਲ ਸੀ ਤੇਜਪਾਲ। ਤੇ ਅਸੀਂ ਜਾ ਰਹੇ ਹਾਂ। ਅਸੀਂ ਕਹਿੰਦੇ ਯੂਨੀਵਰਸਿਟੀ ਤੋਂ ਪਟਿਆਲੇ ਪਿੰਡਾਂ ਵਾਲੇ ਰਸਤੇ 'ਚ ਗੱਡੀ ਪਾ ਲਈ ਸੀ ਵੀ ਅੰਦਰੋਂ ਅੰਦਰ ਚੱਲਦੇ ਹਾਂ। ਤਾਂ ਸਾਨੂੰ ਨਹੀਂ ਪਤਾ, ਕਹਿੰਦੇ ਸਾਨੂੰ ਪਿੱਛੇ ਇੱਕ ਬਾਈਕ ਫੋਲੋ ਕਰ ਰਹੀ ਸੀ। ਰਸਤਾ ਟੁੱਟਿਆ ਹੋਇਆ ਸੀ ਪਿੰਡਾਂ ਦਾ ਉਹ, ਤਾਂ ਕਾਫੀ ਦੇਰ ਤੋਂ ਪਿੱਛਾ ਕਰ ਰਹੀ ਹੋਣੀ ਆ, ਸਾਨੂੰ ਫੋਲੋ ਕਰ ਰਹੀ ਹੋਣੀ ਆ ਬਾਈਕ, ਪਰ ਅਸੀਂ ਧਿਆਨ ਨਹੀਂ ਦਿੱਤਾ, ਤੇਜਪਾਲ ਨੇ ਧਿਆਨ ਨਹੀਂ ਦਿੱਤਾ, ਅਸੀਂ ਗੱਡੀ ਆਪਣੀ ਚਲਾ ਰਹੇ ਸੀ। ਜਦੋਂ ਕਹਿੰਦੇ ਅੱਗਿਓਂ ਸੜਕ ਸ਼ੁਰੂ ਹੋਈ ਨਾ, ਪਿੰਡ ਵਾਲੇ ਰਸਤੇ ਖਤਮ ਹੋ ਕੇ ਅੱਗਿਓਂ ਸੜਕ ਸ਼ੁਰੂ ਹੋਈ, ਤਾਂ ਉਹ ਮੋਟਰਸਾਈਕਲ ਉਹਨਾਂ ਨੇ ਲਿਆ ਕੇ ਸਾਡੀ ਗੱਡੀ ਦੇ ਮੂਹਰੇ ਰੋਕ ਲਿਆ ਤੇ ਬੰਦੂਕਾਂ ਕਹਿੰਦੇ ਐਂ ਤਾਣ ਲਈਆਂ ਉਹਨਾਂ ਨੇ। ਤਾਂ ਮਾਨ ਸਾਹਿਬ ਕਹਿੰਦੇ ਮੈਂ ਤੇਜਪਾਲ ਨੂੰ ਕਿਹਾ ਕਿ ਤੇਜਪਾਲ ਹਿੱਲੀ ਨਾ, ਬਸ ਏਦਾਂ ਹੀ ਬੈਠਾ ਰਹੇ। ਤਾਂ ਕਹਿੰਦੇ ਜੀ ਇੱਕ ਬੰਦਾ ਆਇਆ, ਉਹਨੇ ਤੇਜਪਾਲ ਨੂੰ ਕਿਹਾ ਕਿ ਤੈਨੂੰ ਅਸੀਂ ਕਦੋਂ ਦੇ ਅਸੀਂ ਪਿੱਛੋਂ ਆਵਾਜ਼ਾਂ ਮਾਰ ਰਹੇ ਹਾਂ ਕਿ ਗੱਡੀ ਰੋਕੋ, ਗੱਡੀ ਰੋਕੋ, ਤੁਹਾਨੂੰ ਪਤਾ ਨਹੀਂ ਲੱਗਦਾ। ਤਾਂ ਤੇਜਪਾਲ ਕਹਿੰਦਾ ਜੀ ਮੈਨੂੰ ਨਹੀਂ ਪਤਾ, ਸਾਨੂੰ ਨਹੀਂ ਸੁਣਿਆ ਕਿ ਸ਼ੀਸ਼ੇ ਬੰਦ ਸੀਗੇ ਗੱਡੀ ਦੇ, ਕਿ ਸਾਨੂੰ ਨਹੀਂ ਪਤਾ ਲੱਗਿਆ ਕਿ ਤੁਸੀਂ ਆਵਾਜ਼ਾਂ ਮਾਰ ਰਹੇ ਹੋ, ਸਾਨੂੰ ਐ ਸੀ ਕਿ ਰਸਤਾ ਦੇਖਣ ਵਾਸਤੇ ਤੁਸੀਂ ਪਿੱਛੇ ਪਿੱਛੇ ਆ ਰਹੇ ਹੋ। ਤਾਂ ਕਹਿੰਦੇ ਜਦੋਂ ਤੇਜਪਾਲ ਨੂੰ ਉਹਨਾਂ ਨੇ ਪੁੱਛਿਆ ਕਿ ਨਾਲ ਕੌਣ ਆ, ਹੋਰ ਕੌਣ ਆ ਗੱਡੀ 'ਚ, ਤਾਂ ਕਹਿੰਦੇ ਤੇਜਪਾਲ ਨੇ ਦੱਸਿਆ ਕਿ ਗੁਰਦਾਸ ਮਾਨ ਆ। ਤਾਂ ਕਹਿੰਦੇ ਸਾਈਂ ਜੀ ਦੀ ਕਿਰਪਾ, ਜਦੋਂ ਦੱਸਿਆ ਕਿ ਗੁਰਦਾਸ ਮਾਨ ਆ ਤਾਂ ਕਹਿੰਦੇ ਉੱਥੇ ਮਾਹੌਲ ਹੀ ਬਦਲ ਗਿਆ। ਕਹਿੰਦੇ ਹੈ ਗੁਰਦਾਸ ਮਾਨ? ਤਾਂ ਮਾਨ ਸਾਹਿਬ ਕਹਿੰਦੇ ਜਦ ਤੱਕ ਮੈਂ ਉੱਤਰ ਕੇ ਉਹਨਾਂ ਦੇ ਕੋਲ ਚਲਾ ਗਿਆ। ਮਾਨ ਸਾਹਿਬ ਕਹਿੰਦੇ ਜਦੋਂ ਮੈਂ ਉੱਤਰ ਕੇ ਉਹਨਾਂ ਦੇ ਕੋਲੇ ਗਿਆ ਤਾਂ ਮੈਂ ਦੇਖਿਆ ਉਹ ਪੁਲਿਸ ਵਾਲੇ ਸੀਗੇ। ਤਾਂ ਕਹਿੰਦੇ ਉਹਨਾਂ ਨੇ ਦੱਸਿਆ ਕਿ ਸਾਡੀ ਤਾਂ ਇਸ ਮਾਹੌਲ ਦੇ ਵਿੱਚ, ਇਹਨਾਂ ਹਾਲਾਤਾਂ ਦੇ ਵਿੱਚ ਇਹ ਡਿਊਟੀ ਲੱਗੀ ਹੋਈ ਆ ਕਿ ਜੇ ਕੋਈ ਗੱਡੀ ਵਾਲਾ ਜਾਂ ਕੋਈ ਵੀ ਤੁਹਾਡਾ ਇਸ਼ਾਰਾ ਨਹੀਂ ਸਮਝ ਰਿਹਾ ਜਾਂ ਗੱਡੀ ਨਹੀਂ ਰੋਕ ਰਿਹਾ ਤਾਂ ਸਾਨੂੰ ਆਰਡਰ ਨੇ ਕਿ ਫਾਇਰਿੰਗ ਕਰ ਦਿਓ, ਕਿ ਸਿੱਧੀ ਫਾਇਰਿੰਗ ਕਰ ਦਿਓ।
ਤੇ ਮਾਨ ਸਾਹਿਬ ਕਹਿੰਦੇ ਵੀ ਉਹ ਪਤਾ ਨਹੀਂ ਸਾਈਂ ਜੀ ਦੀ ਕਿਰਪਾ ਸੀ ਕਿ ਸਾਡੇ ਤੇ ਫਾਇਰਿੰਗ ਨਹੀਂ ਹੋਈ, ਕਹਿੰਦੇ ਉਹ ਸਾਨੂੰ ਜੱਫੀ ਪਾ ਕੇ ਮਿਲੇ। ਤਾਂ ਦੇਖੋ ਸਾਈਂ ਜੀ ਦੀ ਕਿਰਪਾ, ਉਸ ਸਮੇਂ ਕਹਿੰਦੇ ਮੌਸਮ ਉਦਾਂ ਦਾ ਸੀ, ਹਾਲਾਤ ਉਦਾਂ ਦੇ ਸੀ ਤੇ ਉਹ ਕੁਝ ਹੋਇਆ, ਪਰ ਸਾਈਂ ਜੀ ਦੀ ਕਿਰਪਾ ਕਿ ਉਹੀ ਬੰਦੇ ਕਹਿੰਦੇ ਸਾਨੂੰ ਫਿਰ ਜੱਫੀ ਪਾ ਕੇ ਮਿਲੇ। ਤੇ ਮੈਂ ਕਹਿੰਦੇ ਉਹਨਾਂ ਨੂੰ ਇਹ ਕਿਹਾ ਕਿ ਮੇਰਾ ਘਰ ਇੱਥੋਂ ਨਾਲ ਹੀ ਆ, ਆਜੋ ਚਾਹ ਪੀਨੇ ਆ। ਫਿਰ ਅਸੀਂ ਕਹਿੰਦੇ ਉਹਨਾਂ ਨੂੰ ਘਰੇ ਲੈ ਕੇ ਗਏ, ਚਾਹ ਪਿਲਾਈ ਤੇ ਖਾਣਾ ਖਵਾਇਆ। ਸੋ ਇਹ ਸਿਲਸਿਲਾ, ਇਹ ਕਿੱਸਾ ਗੁਰਦਾਸ ਮਾਨ ਸਾਹਿਬ ਦਾ, ਹੋ ਸਕਦਾ ਕਿ ਕਈਆਂ ਨੂੰ ਨਾ ਪਤਾ ਹੋਵੇ, ਜਿਨ੍ਹਾਂ ਨੇ ਸੁਣਿਆ ਹੋਊਗਾ ਉਹਨਾਂ ਨੇ ਸੁਣਿਆ ਹੋਊਗਾ, ਜਿਨ੍ਹਾਂ ਨੇ ਨਹੀਂ ਸੁਣਿਆ ਹੋਣਾ ਉਹਨਾਂ ਵਾਸਤੇ ਇਹ ਕਿੱਸਾ ਜ਼ਰੂਰ ਸ਼ੇਅਰ ਕਰਿਓ, ਜ਼ਰੂਰ ਲਾਈਕ ਕਰਿਓ ਜੀ। ਜੈ ਸਾਈਂ ਜੀ ਦੀ।